ਇੱਥੋਂ ਦਾ ਮਾਹੌਲ, ਇਹ ਜੋੜ ਮੇਲੇ ਦਾ ਮਾਹੌਲ ਇੱਕ ਮਿਸਾਲ ਬਣੇ ਕਿ ਇੱਥੋਂ ਦਾ ਮਾਹੌਲ ਗੁਰਮਤਿ ਅਨੁਸਾਰੀ ਹੋਏ। ਕਾਫੀ ਤਰ੍ਹਾਂ ਦੇ ਝੂਠ ਫੈਲਾਏ ਜਾ ਰਹੇ ਆ, ਨਗਰਾਂ ਦੇ ਵਿੱਚ ਜਾ ਕੇ ਪੂਰੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਜਦੋਂ ਉਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਤਾਂ ਉਹ ਸੰਤੁਸ਼ਟ ਹੋਏ ਆ ਤੇ ਇਸ ਮੁਹਿੰਮ ਦਾ ਉਹ ਸਹਿਯੋਗ ਦੇ ਰਹੇ, ਉਹ ਪਹਿਲੋਂ ਵੀ ਦੇ ਰਹੇ ਸੀਗੇ। ਸੋ ਜਿਹੜੇ ਨੇੜਲੇ ਨਗਰ ਵਾਲੇ ਆ, ਖਾਸ ਕਰਕੇ ਉਹਨਾਂ ਦੇ ਲਈ ਬਹੁਤ ਅਹਿਮ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਧਿਆਨ 'ਚ ਆਇਆ ਕਿ ਲਗਾਤਾਰ ਕੁਛ ਉਹ ਅਨਸਰ ਜਿਹੜੇ ਨਹੀਂ ਚਾਹੁੰਦੇ ਕਿ ਜੋ ਪਿਛਲੇ ਸਾਲ ਤੋਂ ਸਾਂਝੇ ਰੂਪ ਦੇ ਵਿੱਚ ਪਿੰਡਾਂ ਦੀਆਂ ਸੰਗਤਾਂ, ਲੰਗਰ ਕਮੇਟੀਆਂ, ਸਿੱਖ ਜਥਿਆਂ ਤੇ ਇੱਥੋਂ ਦੇ ਪ੍ਰਬੰਧਕਾਂ ਨੇ ਸਾਂਝੇ ਤੌਰ ਤੇ ਜੋ ਜੋੜ ਮੇਲੇ ਦਾ ਮਾਹੌਲ ਗੁਰਮਤਿ ਅਨੁਸਾਰੀ ਕਰਨ ਦੇ ਲਈ ਤੇ ਗੁਰਦੁਆਰਿਆਂ ਦੀ ਹਦੂਦ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ, ਬਰਕਰਾਰ ਕਰਨ ਦੇ ਲਈ ਜੋ ਇੱਕ ਮੁਹਿੰਮ ਵਿੱਢੀ ਹੋਈ ਕਿ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਆਉਣ ਵਾਲੀ ਸੌ ਸਾਲਾ ਬਰਸੀ ਤੱਕ ਇੱਥੋਂ ਦਾ ਮਾਹੌਲ, ਇਹ ਜੋੜ ਮੇਲੇ ਦਾ ਮਾਹੌਲ ਇੱਕ ਮਿਸਾਲ ਬਣੇ ਕਿ ਇੱਥੋਂ ਦਾ ਮਾਹੌਲ ਗੁਰਮਤਿ ਅਨੁਸਾਰੀ ਹੋਏ। ਸੋ ਉਹਦੇ ਦੇ ਉਹਦੇ ਪਰਥਾਏ, ਉਹਦੇ ਖਿਲਾਫ ਜਿਹੜਾ ਕੂੜ ਪ੍ਰਚਾਰ ਹੈ, ਕਾਫੀ ਤਰ੍ਹਾਂ ਦੇ ਝੂਠ ਫੈਲਾਏ ਜਾ ਰਹੇ ਹੈ, ਨਗਰਾਂ ਦੇ ਵਿੱਚ ਜਾ ਕੇ ਪੂਰੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਜਿਸ ਜਿਸ ਕਰਕੇ ਲਗਾਤਾਰ ਸਾਨੂੰ ਕੁਛ ਨਗਰਾਂ ਦੇ ਵਿੱਚੋਂ ਕੁਛ ਸਰਪੰਚਾਂ ਦੇ, ਕੁਛ ਹੋਰ ਪੰਚਾਇਤ ਮੈਂਬਰਾਂ ਦੇ ਫੋਨ ਆਏ ਆ। ਜਦੋਂ ਉਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਤਾਂ ਉਹ ਸੰਤੁਸ਼ਟ ਹੋਏ ਆ ਤੇ ਇਸ ਮੁਹਿੰਮ ਦਾ ਉਹ ਸਹਿਯੋਗ ਦੇ ਰਹੇ, ਉਹ ਪਹਿਲੋਂ ਵੀ ਦੇ ਰਹੇ ਸੀਗੇ, ਪਰ ਹੁਣ ਕੁਛ ਬੰਦਿਆਂ ਕੋਲੋਂ ਜਾ ਕੇ ਉਹਨਾਂ ਨੂੰ ਅਧੂਰੀ ਜਾਣਕਾਰੀ ਜਾਂ ਗਲਤ ਜਾਣਕਾਰੀ ਦਿੱਤੀ ਜਾ।